ਪੰਜਾਬ ਦੇ ਨਾਂਮੀ ਸਿੰਗਰ ਦੇ ਕਲੱਬ ਉੱਤੇ ਹੋਇਆ ਹਮਲਾ। ਕਲੱਬ ਦੇ ਬਾਹਰ ਕੀਤਾ ਗਿਆ ਦੇਸੀ ਬੰਬ ਦੇ ਨਾਲ ਧਮਾਕਾ। ਬਿਲਕੁਲ ਹੈਰਾਨ ਕਰ ਦੇਣ ਵਾਲੀ ਖਬਰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਸਾਹਮਣੇ ਆਈ ਹੈ, ਜਿੱਥੇ ਚੰਡੀਗੜ੍ਹ ਦੇ ਅੰਦਰ 26 ਸੈਕਟਰ ਜੋ ਕਿ ਕਲੱਬ ਏਰੀਆ ਮੰਨਿਆ ਜਾਂਦਾ, ਜਿੱਥੇ ਬਹੁਤ ਸਾਰੇ ਕਲੱਬ ਨੇ, ਉੱਥੇ ਹੀ ਪੰਜਾਬ ਦੇ ਇੱਕ ਨਾਂਮੀ ਸਿੰਗਰ ਦਾ ਵੀ ਕਲੱਬ ਆ। ਪੰਜਾਬ ਦਾ ਇੱਕ ਵੱਡਾ ਨਾਮ ਆ, ਨਾਂਮੀ ਸਿੰਗਰ ਆ, ਜਿਸ ਦਾ ਕਲੱਬ ਦੱਸਿਆ ਜਾ ਰਿਹਾ ਅਤੇ ਉਸ ਕਲੱਬ ਦੇ ਬਾਹਰ ਜਿਹੜਾ ਧਮਾਕਾ ਕੀਤਾ ਗਿਆ ਦੇਸੀ ਬੰਬ ਦੇ ਨਾਲ, ਦੇਸੀ ਟੈਕਨੀਕ ਦੀ ਵਰਤੋਂ ਕੀਤੀ ਗਈ ਆ ਤੇ ਧਮਾਕਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਅੱਜ ਸਵੇਰੇ 4 ਵਜੇ ਦੀ ਦੱਸੀ ਜਾ ਰਹੀ ਆ, ਜਦੋਂ ਕਲੱਬ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀਗਾ। ਤਾਂ ਧਮਾਕੇ ਦੇ ਕਾਰਨ ਤੁਹਾਨੂੰ ਦੱਸ ਦਈਏ ਕਿ ਜਿਹੜੇ ਕਲੱਬ ਦੇ ਸ਼ੀਸ਼ੇ ਜ਼ਰੂਰ ਟੁੱਟੇ ਨੇ, ਸ਼ੀਸ਼ਿਆਂ ਦਾ ਨੁਕਸਾਨ ਹੋਇਆ ਤੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਹਿ ਗਿਆ, ਕਿਉਂਕਿ ਉਸ ਵਕਤ ਦੋਨੋਂ ਹੀ ਕਲੱਬ ਖਾਲੀ ਦੱਸੇ ਜਾ ਰਹੇ ਨੇ ਕਿ ਉਸ ਵਕਤ ਕਲੱਬਾਂ ਦੇ ਅੰਦਰ ਕੋਈ ਵੀ ਮੌਜੂਦ ਨਹੀਂ ਸੀਗਾ। ਜੇਕਰ ਕਲੱਬ ਦੇ ਅੰਦਰ ਕੋਈ ਮੌਜੂਦ ਹੁੰਦਾ ਤਾਂ ਜਾਨੀ ਨੁਕਸਾਨ ਹੋ ਸਕਦਾ ਸੀ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਨੂੰ ਅੰਜਾਮ ਬਾਈਕ ਸਵਾਰਾਂ ਦੇ ਵੱਲੋਂ ਦਿੱਤਾ ਗਿਆ। ਦੋ ਨਕਾਬਪੋਸ਼ ਵਿਅਕਤੀ ਆਉਂਦੇ ਨੇ ਬਾਈਕ ਦੇ ਉੱਤੇ ਸਵਾਰ ਹੋ ਕੇ, ਜਿਨ੍ਹਾਂ ਦੇ ਵੱਲੋਂ ਆ ਕੇ ਉੱਥੇ ਦੇਸੀ ਟੈਕਨੀਕ ਦੇ ਨਾਲ ਬੰਬ ਫੋੜਿਆ ਜਾਂਦਾ, ਧਮਾਕਾ ਕੀਤਾ ਜਾਂਦਾ। ਹਾਲਾਂਕਿ ਇਸ ਮਾਮਲੇ ਦੇ ਅੰਦਰ ਕੀ ਮਨਸ਼ਾ ਸੀ ਉਹਨਾਂ ਦੀ ਬੰਬ ਫੋੜਨ ਦੀ, ਧਮਾਕਾ ਕਰਨ ਦੀ ਮਨਸ਼ਾ ਕੀ ਸੀ, ਇਸ ਮਨਸ਼ਾ ਦੇ ਬਾਰੇ ਹਾਲੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਤੁਹਾਨੂੰ ਦੱਸ ਦਈਏ ਕਿ CISF ਦੀਆਂ ਟੀਮਾਂ ਅਤੇ UT ਪ੍ਰਸ਼ਾਸਨ ਦੀਆਂ ਟੀਮਾਂ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗ ਚੁੱਕੀਆਂ ਨੇ। ਇਹ ਮਾਮਲਾ ਫਿਰੌਤੀ ਦਾ ਵੀ ਹੋ ਸਕਦਾ, ਇਹ ਮਾਮਲਾ ਡਰਾਉਣ ਦਾ ਤੇ ਧਮਕਾਉਣ ਦਾ ਵੀ ਹੋ ਸਕਦਾ ਹੈਗਾ। ਹਾਲਾਂਕਿ ਇਹ ਮਾਮਲਾ ਇਸ ਕਰਕੇ ਜ਼ਿਆਦਾ ਗੰਭੀਰਤਾ ਦੇ ਨਾਲ ਦੇਖਿਆ ਜਾ ਰਿਹਾ ਕਿਉਂਕਿ ਜਿਹੜੇ ਦੋ ਕਲੱਬਾਂ ਦੇ ਬਾਹਰ ਹਮਲਾ ਹੋਇਆਗਾ, ਉਹਨਾਂ ਦੇ ਵਿੱਚੋਂ ਇੱਕ ਕਲੱਬ ਪੰਜਾਬ ਦੇ ਮਸ਼ਹੂਰ ਨਾਂਮੀ ਸਿੰਗਰ ਦਾ ਦੱਸਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਉਸ ਸਿੰਗਰ ਦਾ ਨਾਮ ਬਾਦਸ਼ਾਹ ਹੈ, ਬਾਦਸ਼ਾਹ ਦਾ ਕਲੱਬ ਦੱਸਿਆ ਜਾ ਰਿਹਾ ਤੇ ਅਕਸਰ ਬਾਦਸ਼ਾਹ ਉਸ ਕਲੱਬ ਦੇ ਅੰਦਰ ਆਉਂਦੇ ਰਹਿੰਦੇ ਨੇ, ਬੈਠਦੇ ਨੇ ਉਸ ਕਲੱਬ ਦੇ ਅੰਦਰ ਆ ਕੇ। ਤਾਂ ਇਸ ਵਕਤ ਬਾਦਸ਼ਾਹ ਉੱਥੇ ਮੌਜੂਦ ਨਹੀਂ ਸੀਗੇ ਤੇ ਉਹਨਾਂ ਦੇ ਨਾਮ ਦੇ ਨਾਲ ਇਹ ਕਲੱਬ ਆ ਤੇ ਉਸ ਕਲੱਬ ਦੇ ਬਾਹਰ ਇਹ ਧਮਾਕਾ ਹੋਇਆ। ਹਾਲਾਂਕਿ ਦੋ ਕਲੱਬ ਨੇ, ਇੱਕ ਦਿਓਰਾ ਕਲੱਬ, ਇੱਕ ਸੈਵਲਿਨ ਕਲੱਬ ਆ। ਇਹ ਦੋਨੇ ਕਲੱਬ ਚੰਡੀਗੜ੍ਹ ਦੇ 26 ਸੈਕਟਰ ਦੇ ਵਿੱਚ ਮੌਜੂਦ ਨੇ ਤੇ ਦੋਨਾਂ ਦੇ ਬਾਹਰ ਸਵੇਰੇ 4 ਵਜੇ ਦੇਸੀ ਬੰਬਾਂ ਦੇ ਨਾਲ ਧਮਾਕਾ ਕੀਤਾ ਗਿਆ, ਜਿਸ ਧਮਾਕੇ ਦੇ ਕਰਕੇ ਕਲੱਬ ਦੇ ਬਾਹਰ ਲੱਗੇ ਸ਼ੀਸ਼ੇ ਟੁੱਟੇ ਨੇ ਤੇ ਮੌਕੇ ਦੇ ਉੱਤੇ ਧਮਾਕਾ ਕਰਨ ਤੋਂ ਬਾਅਦ ਮੌਕੇ ਤੋਂ ਹੀ ਜਿਹੜੇ ਦੋ ਬਾਈਕ ਸਵਾਰ ਆਉਂਦੇ ਨੇ ਉਹ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਸ ਦੀ ਜਾਂਚ ਦੇ ਅੰਦਰ ਪ੍ਰਸ਼ਾਸਨ ਲੱਗ ਚੁੱਕਿਆ, CISF ਦੀਆਂ ਟੀਮਾਂ ਲੱਗ ਚੁੱਕੀਆਂ ਨੇ, UT ਪ੍ਰਸ਼ਾਸਨ ਲੱਗ ਚੁੱਕਿਆ ਹੈਗਾ। ਉਹਨਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਦਰਅਸਲ ਧਮਾਕਾ ਕਿਉਂ ਕੀਤਾ ਗਿਆ, ਇਸ ਦੇ ਪਿੱਛੇ ਕੀ ਕਾਰਨ ਹਨ, ਕੀ ਕਾਰਨ ਨੇ ਇਸ ਦੇ ਪਿੱਛੇ, ਕਿਉਂ ਇਹਨਾਂ ਨਕਾਬਪੋਸ਼ਾਂ ਦੇ ਵੱਲੋਂ ਆ ਕੇ ਇਹਨਾਂ ਦੋ ਕਲੱਬਾਂ ਨੂੰ ਹੀ ਆਪਣਾ ਨਿਸ਼ਾਨਾ ਬਣਾਇਆ ਗਿਆ, ਕੀ ਫਿਰੌਤੀ ਮੰਗਣ ਦਾ ਮਾਮਲਾ ਹੈਗਾ ਜਾਂ ਫਿਰ ਕਿਸੇ ਨੂੰ ਡਰਾਉਣ ਤੇ ਧਮਕਾਉਣ ਦਾ ਮਾਮਲਾ। ਇਸ ਮਾਮਲੇ ਦੇ ਅੰਦਰ ਹਾਲੇ ਤੱਕ ਕੁਝ ਵੀ ਹੋਰ ਅਪਡੇਟ ਨਹੀਂ ਸਾਹਮਣੇ ਆਈ। ਫਿਲਹਾਲ ਅਪਡੇਟ ਇਹੀ ਆ ਕਿ ਇਸ ਮਾਮਲੇ ਦੇ ਅੰਦਰ ਪੁਲਿਸ ਪ੍ਰਸ਼ਾਸਨ ਜਿਹੜੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਆ ਅਤੇ ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗੀਆਂ ਹੋਈਆਂ ਨੇ।